ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 3-4 ਦਿਨ ਯਾਨੀ ਕਿ 30 31 ਦਸੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਸਵੇਰ ਦੇ 11 ਵੱਜ ਰਹੇ ਨੇ, 28 ਦਸੰਬਰ ਦਾ ਅੱਜ ਦਿਨ ਹੈ ਤੇ ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਅਪਡੇਟ ਦਿੱਤੀ ਸੀ ਕਿ ਹਾਲੇ ਜਿਹੜਾ ਪੱਛਮੀ ਸਿਸਟਮ ਹੈ ਉਹ ਕਾਫੀ ਕੁਛ ਹਜੇ ਜਿਹੜੀਆਂ ਮੀਂਹ ਦੇ ਸਕਦਾ। ਲਗਭਗ ਪੰਜਾਬ ਦੇ ਉੱਤਰ ਪੂਰਬੀ ਖੇਤਰ, ਹਰਿਆਣਾ ਦੇ ਪੂਰਬੀ ਖੇਤਰਾਂ ਦੇ ਵਿੱਚ ਬੀਤੀ ਰਾਤ ਤੋਂ ਮੀਂਹ ਜਿਹੜੇ ਆ ਜਾਰੀ ਨੇ, ਰੁਕ ਰੁਕ ਕੇ ਮੀਂਹ ਦਰਜ ਹੋ ਰਹੇ ਨੇ, ਭਾਵੇਂ ਹਲਕੇ ਭਾਵੇਂ ਕਿਤੇ ਕਿਤੇ ਦਰਮਿਆਨੇ ਮੀਂਹ ਦਰਜ ਹੋ ਰਹੇ ਨੇ, ਕਿਤੇ ਕਿਤੇ ਤੇਜ਼ ਛਰਾਟੇ ਵੀ ਲੱਗ ਰਹੇ ਨੇ, ਗੜੇਮਾਰੀ ਵੀ ਕੁਝ ਖੇਤਰਾਂ ਦੇ ਵਿੱਚ ਦਰਜ ਕੀਤੀ ਗਈ ਹੈ। ਸੋ ਹਾਲੇ ਆਉਂਦੇ ਜਿਹੜੇ ਘੰਟੇ ਨੇ ਜੀ, ਯਾਨੀ ਕਿ ਸ਼ਾਮ ਤੱਕ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਬਰਨਾਲਾ, ਮਾਨਸਾ, ਚੰਡੀਗੜ੍ਹ, ਮੋਹਾਲੀ, ਰੋਪੜ, ਡੇਰਾਬੱਸੀ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ ਤੇ ਕੁਛ ਕੁ ਖੇਤਰ ਪਠਾਨਕੋਟ ਦੇ, ਇਹਨਾਂ ਖੇਤਰਾਂ ਦੇ ਵਿੱਚ ਹਾਲੇ ਮੀਂਹ ਦੀ ਸੰਭਾਵਨਾ ਬਰਕਰਾਰ ਹੈ। ਅੱਜ ਸ਼ਾਮ ਤੱਕ ਟੁੱਟਵੇਂ ਮੀਂਹ ਜਿਹੜੇ ਆ ਦਰਜ ਹੋਣਗੇ, ਜਿਹੜੇ ਰੁਕ ਰੁਕ ਕੇ ਮੀਂਹ ਜਿਹੜੇ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੁੰਦੇ ਰਹਿਣੇ ਆ। ਸੋ ਇਹ ਸਿਸਟਮ ਹੁਣ ਲਗਭਗ ਪੰਜਾਬ ਦੇ ਵਿੱਚੋਂ ਦੀ ਅੱਜ ਰਾਤ ਜਾਂ ਕੱਲ੍ਹ ਸਵੇਰ ਤੱਕ ਅੱਗੇ ਪਾਰ ਲੰਘ ਜਾਏਗਾ ਤੇ ਰਾਜਸਥਾਨ ਦੇ ਵਿੱਚ ਉਹਦੀ ਸਿਸਟਮ ਲਗਭਗ ਲੰਘ ਚੁੱਕਿਆ। ਹਰਿਆਣੇ ਦੇ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਹਾਲੇ ਮੀਂਹ ਦੇ ਆਸਾਰ ਜਿਹੜੇ ਆ ਬਰਕਰਾਰ ਨੇ ਤੇ ਯੂਪੀ ਦੇ ਉੱਤਰ ਪੱਛਮੀ ਖੇਤਰ ਤੇ ਪੂਰਬੀ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ ਤੇ ਆਉਂਦੇ 24 ਘੰਟੇ ਹਾਲੇ ਯੂਪੀ ਦੇ ਖੇਤਰ ਦੇ ਵਿੱਚ ਜਿਹੜੇ ਆ ਮੀਂਹ ਦਰਜ ਹੁੰਦੇ ਰਹਿਣੇ ਆ। ਪਹਾੜਾਂ ਦੇ ਵਿੱਚ ਇਹ ਸਿਸਟਮ ਬਰਫ਼ਬਾਰੀ ਦੇਵੇਗਾ ਅਗਲੇ 3-4 ਦਿਨਾਂ ਤੱਕ ਤੇ ਜਿਹਦੇ ਨਾਲ ਮੈਦਾਨਾਂ ਦੇ ਵਿੱਚ ਠੰਡ ਵਧਣੀ ਤੈਅ ਹੈ। ਤੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਇੱਕ ਤਾਂ ਸੰਘਣੀ ਧੁੰਦ ਹੋਏਗੀ ਅਗਲੇ 3-4 ਦਿਨਾਂ ਦੇ ਦਰਮਿਆਨ। ਧੁੰਦ ਜਿਹੜੀ ਆ ਕਾਫੀ ਸੰਘਣੀ ਹੋ ਸਕਦੀ ਹੈ ਜ਼ਮੀਨੀ ਲੈਵਲ 'ਤੇ ਤੇ ਇਸ ਤੋਂ ਇਲਾਵਾ ਸੀਤ ਲਹਿਰ ਜਿਹੜੀ ਆ ਚੱਲਦੀ ਰਹਿਣੀ ਹੈ। ਇੱਕ ਨਜ਼ਰ ਜੇਕਰ ਤਾਜ਼ਾ ਰਿਪੋਰਟ 'ਤੇ ਲਾਈਏ, ਜੋ ਅੰਕੜੇ ਨੇ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ, ਸੋ ਅਗਲੇ 4 ਦਿਨਾਂ ਦੇ ਲਈ ਯੈਲੋ ਅਲਰਟ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ, ਸੰਘਣੀ ਧੁੰਦ ਦੇ ਇਹ ਅਲਰਟ ਨੇ। ਤੇ ਉਸ ਤੋਂ ਬਾਅਦ 30 31 ਤਰੀਕ ਤੱਕ ਕੋਈ ਵੱਡੇ ਲੈਵਲ 'ਤੇ ਮੀਂਹ ਦੇ ਆਸਾਰ ਹੁਣ ਲੱਗਦੇ ਜਾਪ ਨਹੀਂ ਰਹੇ, ਕੋਈ ਨਵਾਂ ਪੱਛਮੀ ਸਿਸਟਮ ਹੁਣ ਆਉਂਦਾ ਜਾਪ ਨਹੀਂ ਰਿਹਾ, ਕਿਉਂਕਿ ਇਹ ਸਿਸਟਮ ਕਾਫੀ ਵੱਡੇ ਏਰੀਆ ਨੂੰ ਕਵਰ ਕਰ ਗਿਆ ਤੇ ਜਿਹਦੇ ਨਾਲ ਹੁਣ ਕੋਈ ਨਵਾਂ ਸਿਸਟਮ ਆਊ ਲਗਭਗ ਅਗਲੇ 6-7 ਦਿਨ ਨਵੀਂ ਆਵੇਗਾ। ਸੋ ਇਹ ਜੀ ਰਿਪੋਰਟ ਅਗਲੇ 6-7 ਦਿਨਾਂ ਦੀ। ਬਾਕੀ ਜੇਕਰ ਟੈਂਪਰੇਚਰ ਵਾਲੇ ਪੱਖੋਂ ਦੇਖੀਏ ਤਾਂ ਟੈਂਪਰੇਚਰ ਹਜੇ ਸਟੇਬਲ ਨੇ, ਨਾ ਘੱਟ ਰਹੇ ਨੇ ਨਾ ਵੱਧ ਰਹੇ ਨੇ, 1-2 ਡਿਗਰੀ ਗਿਰਾਵਟ ਕੁਝ ਖੇਤਰਾਂ ਦੇ ਵਿੱਚ ਦਰਜ ਹੋਈ ਹੈ। ਬਾਕੀ ਆਪਣੇ ਜਿਹੜੀ ਆ ਠੰਡ ਸੀਤ ਲਹਿਰ ਦੇ ਅਲਰਟ ਜਿਹੜੇ ਆ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।